ਜਿਹੜੇ ਅੱਜ ਕੱਲ ਛੋਟੇ ਛੋਟੇ ਬੱਚੇ ਐ, ਸਕੂਲਾਂ ਤੋਂ ਆਉਂਦੇ, ਛੁੱਟੀ ਹੁੰਦੀ, ਦਾਦਾ ਲੈਣ ਚੱਲਿਆ ਹੋਇਆ। ਦਾਦੇ ਨੇ ਫਿਰ ਆਉਣ ਲੱਗੇ ਸੁੱਕਾ ਤਾਂ ਮੁੜਨਾ ਨਹੀਂ ਹੁੰਦਾ, ਦਾਦੇ ਨੇ ਤਾਂ ਕੁਛ ਨਾ ਕੁਛ ਲੈ ਕੇ ਤਾਂ ਦੇਣਾ ਹੀ ਹੁੰਦਾ ਬੱਚਿਆਂ ਨੂੰ। ਤੇ ਬੱਚਾ ਉਂਗਲੀ ਕਰਦਾ ਐ ਦੁਕਾਨ ਵੱਲ ਨੂੰ, ਆਹ ਲੈਣਾ ਜੀ, ਲਾਲ ਜਿਹੇ ਰੰਗ ਦਾ ਦੇਖ ਲੈ, ਕਦੇ ਨੀਲੇ ਰੰਗ ਦਾ ਦੇਖਦਾ। ਕੋਈ ਸਟਿੰਗ ਹੁੰਦੇ, ਕੋਈ ਰੈੱਡ ਬੁੱਲ ਹੁੰਦੇ ਜੀ, ਉਹ ਹੁੰਦੇ ਹੈਗੇ ਆਪਣੇ ਐਨਰਜੀ ਡਰਿੰਕ। ਤੇ ਐਨਰਜੀ ਡਰਿੰਕ ਦਾਦਾ ਵੀ ਹੁਣ ਉਹ ਉਮਰ ਹੰਢਾਈ, ਉਹਨੂੰ ਕੀ ਪਤਾ ਕੀ ਚੀਜ਼ ਆ, ਬੱਚੇ ਨੇ ਮੰਗ ਲਈ ਪੀਣ ਨੂੰ, ਦੁਕਾਨ ਤੇ ਈਜ਼ੀਲੀ ਅਵੇਲੇਬਲ ਹੈ ਚੀਜ਼ਾਂ। ਤੇ ਦੁਕਾਨਦਾਰ ਵੀ ਵੇਚਣ ਲੱਗੇ ਸੋਚਦਾ ਨਹੀਂ ਕੌਣ ਪੀਊਗਾ ਕੌਣ ਨਹੀਂ, ਅਗਲਾ ਚੱਕ ਕੇ ਕਹਿੰਦਾ ਲੈ ਕੋਈ 30 ਦੀ ਹੈ, ਕੋਈ 130 ਦੀ ਹੈ। ਪਰ ਉਹਦੇ ਪਿੱਛੇ ਪੜ੍ਹ ਵੀ ਲਿਆ ਕਰੋ, 18 ਸਾਲ ਤੋਂ ਉੱਪਰ ਪੀਣ ਲਈ ਹੁੰਦੀ ਆ ਪਹਿਲੇ ਤਾਂ। ਉਹਦੇ 'ਚ ਕੈਫੀਨ ਇੰਨਾ ਐਕਸਟ੍ਰੀਮ ਲੈਵਲ ਤੇ ਹੁੰਦਾ, ਜਿਹੜਾ ਕਿ ਸਾਡੇ ਵਰਗੇ ਮਤਲਬ ਆਪਾਂ ਜਿੰਮ ਜੁਮ ਲਾਉਂਦੇ, ਜੇ ਅਸੀਂ ਪੀਏ ਕਦੇ, ਆਪਾਂ ਥੱਕੇ ਹੋਈਏ ਪੀਏ ਤਾਂ ਸਾਨੂੰ ਕਰੰਟ ਤੇ ਕਰ ਦਿੰਦਾ ਇੱਕ ਵਾਰ ਨੂੰ ਫਿਰ। ਹਾਂਜੀ। ਕਿਵੇਂ ਜੀ? ਬਾ ਵਧੀਆ।
ਬਸ ਹੋ ਗਿਆ ਤਿਆਰ, ਥੋੜਾ ਟਾਈਮ ਹੋਰ ਲੱਗਣਾ, ਘੰਟਾ ਕੁ।
ਠੀਕ। ਹੋਰ ਬਈ ਮਿੱਤਰੋ ਕਿੱਦਾਂ? ਕੀ ਬਣਦਾ ਮਿੱਤਰੋ, ਕੀ ਬਣਦਾ, ਕੀ ਚੱਲਦਾ ਅੱਜ ਕੱਲ? ਅੱਜ ਕੱਲ ਤਾਂ ਕਹਿੰਦੇ ਫੋਗ ਹੀ ਚੱਲ ਰਿਹਾ। ਗੱਲ ਇਹ ਆ ਵੀ ਜਿਹੜੀ ਗੱਲ ਕਰਨੀ ਤੁਹਾਡੇ ਨਾਲ, ਜਿਹੜੇ ਅੱਜ ਕੱਲ ਛੋਟੇ ਛੋਟੇ ਬੱਚੇ ਐ, ਸਕੂਲਾਂ ਤੋਂ ਆਉਂਦੇ, ਛੁੱਟੀ ਹੁੰਦੀ, ਦਾਦਾ ਲੈਣ ਚੱਲਿਆ ਹੋਇਆ। ਦਾਦੇ ਨੇ ਫਿਰ ਆਉਣ ਲੱਗੇ ਸੁੱਕਾ ਤਾਂ ਮੁੜਨਾ ਨਹੀਂ ਹੁੰਦਾ, ਦਾਦੇ ਨੇ ਤਾਂ ਕੁਛ ਨਾ ਕੁਛ ਲੈ ਕੇ ਤਾਂ ਦੇਣਾ ਹੀ ਹੁੰਦਾ ਬੱਚਿਆਂ ਨੂੰ। ਤੇ ਬੱਚਾ ਉਂਗਲੀ ਕਰਦਾ ਐ ਦੁਕਾਨ ਵੱਲ ਨੂੰ, ਆਹ ਲੈਣਾ ਜੀ, ਲਾਲ ਜਿਹੇ ਰੰਗ ਦਾ ਦੇਖ ਲੈ, ਕਦੇ ਨੀਲੇ ਰੰਗ ਦਾ ਦੇਖਦਾ। ਕੋਈ ਸਟਿੰਗ ਹੁੰਦੇ, ਕੋਈ ਰੈੱਡ ਬੁੱਲ ਹੁੰਦੇ ਜੀ, ਉਹ ਹੁੰਦੇ ਹੈਗੇ ਆਪਣੇ ਐਨਰਜੀ ਡਰਿੰਕ। ਤੇ ਐਨਰਜੀ ਡਰਿੰਕ ਦਾਦਾ ਵੀ ਹੁਣ ਉਹ ਉਮਰ ਹੰਢਾਈ, ਉਹਨੂੰ ਕੀ ਪਤਾ ਕੀ ਚੀਜ਼ ਆ, ਬੱਚੇ ਨੇ ਮੰਗ ਲਈ ਪੀਣ ਨੂੰ, ਦੁਕਾਨ ਤੇ ਈਜ਼ੀਲੀ ਅਵੇਲੇਬਲ ਹੈ ਚੀਜ਼ਾਂ। ਤੇ ਦੁਕਾਨਦਾਰ ਵੀ ਵੇਚਣ ਲੱਗੇ ਸੋਚਦਾ ਨਹੀਂ ਕੌਣ ਪੀਊਗਾ ਕੌਣ ਨਹੀਂ, ਅਗਲਾ ਚੱਕ ਕੇ ਕਹਿੰਦਾ ਲੈ ਕੋਈ 30 ਦੀ ਹੈ, ਕੋਈ 130 ਦੀ ਹੈ, ਕੋਈ ਹੈ ਨਾ, ਅਲੱਗ-ਅਲੱਗ ਰੇਟ ਹੈ। ਪਰ ਉਹਦੇ ਪਿੱਛੇ ਪੜ੍ਹ ਵੀ ਲਿਆ ਕਰੋ, 18 ਸਾਲ ਤੋਂ ਉੱਪਰ ਪੀਣ ਲਈ ਹੁੰਦੀ ਆ ਪਹਿਲੇ ਤਾਂ। ਉਹਦੇ 'ਚ ਕੈਫੀਨ ਇੰਨਾ ਐਕਸਟ੍ਰੀਮ ਲੈਵਲ ਤੇ ਹੁੰਦਾ, ਜਿਹੜਾ ਕਿ ਸਾਡੇ ਵਰਗੇ ਮਤਲਬ ਆਪਾਂ ਜਿੰਮ ਜੁਮ ਲਾਉਂਦੇ, ਜੇ ਅਸੀਂ ਪੀਏ ਕਦੇ, ਆਪਾਂ ਥੱਕੇ ਹੋਈਏ ਪੀਏ ਤਾਂ ਸਾਨੂੰ ਕਰੰਟ ਤੇ ਕਰ ਦਿੰਦਾ ਇੱਕ ਵਾਰ ਨੂੰ ਫਿਰ ਫਰੈਸ਼ ਕਰ ਦਿੰਦਾ ਉਹ। ਤੇ ਜਿਹੜਾ ਬੱਚਾ ਪਹਿਲੇ ਹੀ ਇੰਨਾ ਫਰੈਸ਼ ਮਾਈਂਡ ਹੈ, ਸਭ ਕੁਝ ਉਹਦਾ ਪੂਰੇ ਹਾਰਮੋਨ ਐਕਟਿਵ ਹੈ ਪ੍ਰੋਪਰ, ਜਦੋਂ ਉਹ ਉਸ ਚੀਜ਼ ਨੂੰ ਪੀਂਦਾ ਨਾ ਤਾਂ ਉਹ ਇੱਕ ਤਰ੍ਹਾਂ ਡਰੱਗ ਤੇ ਲੱਗ ਜਾਂਦਾ। ਕਹਿਣ ਦਾ ਮਤਲਬ ਉਹ ਐਡਿਕਸ਼ਨ ਹੋ ਜਾਂਦੀ ਉਹਨੂੰ, ਉਹਨੂੰ ਪੀਤੇ ਬਿਨਾ ਉਹਨੇ ਅੜ ਜਾਣਾ। ਮਤਲਬ ਕਹਿਣ ਦਾ ਭਾਵ ਮੈਂ ਜਿਹੜੇ ਦੋ ਤਿੰਨ ਐਕਸਪੀਰੀਅੰਸ ਦੇਖੇ, ਇੱਕ ਰੇਹੜੀ ਵਾਲਾ ਮਿਲਿਆ ਮੈਨੂੰ, ਰੇਹੜੀ ਵਾਲਾ ਆਪਣੇ ਅਨੰਦਪੁਰ ਸਾਹਿਬ ਦੀ ਗੱਲ ਹੈ। ਤੇ ਮੈਂ ਜਦੋਂ ਜਿੰਮ ਚੋਂ ਮਿਹਨਤ ਮੁਹਨਤ ਲਾ ਕੇ ਤਾਂ ਕੇਲੇ ਕੂਲੇ ਆਪਾਂ ਚੱਕ ਲਈਦੇ ਸੀਗੇ, ਤਾਂ ਮੈਂ ਖੜਾ ਉਹਦੇ ਕੋਲੋਂ, ਕਹਿੰਦਾ ਭਾਜੀ ਗੱਲ ਕਰਨੀ ਇੱਕ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਭਾਜੀ ਵੀ ਮੈਂ ਜਦੋਂ 2:30, 3 ਕੁ ਵੱਜਦੇ ਸੀਗੇ, ਕਹਿੰਦਾ ਵੀ ਉਰੇ ਮਤਲਬ ਖੜੇ ਖੜੇ ਰੇਹੜੀ ਤੇ ਸਮਾਨ ਵੇਚ ਕੇ ਥੱਕ ਜਾਣਾ, ਕਹਿੰਦਾ ਨਵੀਂ ਨਵੀਂ ਸਟਿੰਗ ਚੱਲੀ, ਕਹਿੰਦਾ ਮੈਂ ਉਹ ਪੀ ਲੈਣੀ, ਕਹਿੰਦਾ ਉਹਦੇ ਬਾਅਦ ਕਹਿੰਦਾ ਮੈਂ ਠੀਕ ਰਹਿਣਾ। ਕਹਿੰਦਾ ਜੇ ਹੁਣ ਮਤਲਬ ਪੀਂਦੇ ਪੀਂਦੇ ਮੈਨੂੰ ਨਹੀਂ ਪਤਾ ਲੱਗਿਆ, ਕਹਿੰਦਾ ਭਾਈ ਜਦੋਂ 20-25 ਦਿਨ ਮਹੀਨਾ ਹੋ ਗਿਆ ਪੀਂਦੇ, ਕਹਿੰਦਾ ਜੇ ਹੁਣ ਮੈਂ ਨਾ ਪੀਵਾਂ ਨਾ, ਕਹਿੰਦਾ ਭਾਜੀ ਮੇਰੇ ਲੱਤਾਂ ਕੰਬਦੀਆਂ, ਮੈਨੂੰ ਘਬਰਾਹਟ ਹੁੰਦੀ। ਕਹਿਣ ਦਾ ਭਾਵ ਹੈ ਇੱਕ ਸਟਿੰਗ ਜਿਹੜੀ 30-40 ਰੁਪਏ ਦੀ ਆਂਦੀ, ਉਹ ਵੀ ਉਹਨੂੰ ਡਰੱਗ ਤੇ ਲਾਤਾ, ਮਤਲਬ ਉਹ ਐਡਿਕਟ ਹੋ ਗਿਆ ਉਹਦਾ। ਤੇ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਕਿਹੜੇ ਉਹਦੇ ਪਰ ਲਾ ਰਹੇ ਹੋ? ਕਹਿਣ ਦਾ ਮਤਲਬ ਇਹ ਹੈ, ਮਤਲਬ ਪਹਿਲਾਂ ਚੀਜ਼ ਦੀ ਜਦ ਜਾਣਕਾਰੀ ਹੈ ਨਹੀਂ ਨਾ, ਤਾਂ ਉਹ ਬੱਚੇ ਨੂੰ ਨਾ ਦਿਆ ਕਰੋ। ਇਹਦੇ ਵਿੱਚ ਮਾੜਾ ਕੈਫੀਨ ਹੁੰਦਾ, ਬੱਚਿਆਂ ਦੇ ਕੋਈ ਦਿਮਾਗ ਤੇ ਅਸਰ ਕਰਦਾ ਕੋਈ, ਹਨਾ। ਇੱਕ ਬੱਚਾ ਹੋਰ ਦੱਸਦਾ ਤੁਹਾਨੂੰ ਆਪਣੇ ਨੇੜੇ ਏਰੀਏ ਦਾ, ਅਨੰਦਪੁਰ ਸਾਹਿਬ ਦੇ ਦਾ, ਉਹਨੂੰ ਮਤਲਬ ਪੈਰਾਲਾਈਜ਼ ਹੋਣ ਲੱਗ ਗਈ ਬੋਡੀ ਉਹਦੀ, ਮਤਲਬ ਹੱਥ ਪੈਰ ਇਕੱਠੇ ਹੋਣ ਲੱਗ ਗਏ ਜੀ ਉਹਦੇ।
ਕਿਹੜੇ ਚੱਕਰ 'ਚ? ਜਦੋਂ ਸਕੂਲ ਤੇ ਆਣਾ, ਦਾਦੇ ਨੇ ਕਦੇ ਉਹਨੂੰ ਕੋਈ ਲੈ ਕੇ ਦੇਣਾ, ਕਦੇ ਕੋਈ। ਮੋਸਟਲੀ ਉਹਨੇ ਆਹ ਕੋਈ ਵੀ ਐਨਰਜੀ ਡਰਿੰਕ ਪੀਣਾ ਉਹਨੇ ਕੋਈ ਵੀ। ਮੇਰਾ ਕਹਿਣ ਦਾ ਮਤਲਬ ਇਹ ਆ, ਕੋਈ ਚੱਜ ਦੇ ਕੰਮ ਕਰੋ, ਚੱਜ ਦੀ ਸਿਹਤ ਬਣਾਓ ਬੱਚਿਆਂ ਦੀ ਤੇ ਚੱਜ ਦਾ ਉਹਨੂੰ ਖਾਣ ਪੀਣ ਦਿਓ। ਆ ਹੁਣ ਅਸੀਂ ਰਗੜੇ ਲਾਇਆ ਕਰਦੇ ਬੱਚਿਆਂ ਨੂੰ, ਘਰੇ ਰਗੜ ਕੇ ਲਾਓ, ਜ਼ਰੂਰੀ ਨਹੀਂ ਹੈਗਾ ਇੱਥੇ ਕੋਈ ਆਪਣੀ ਥੋੜੀ ਜਿਹੀ ਸਮੱਗਰੀ ਲਓ, ਘਰੇ ਪਹਿਲਾਂ ਆਪ ਰਗੜੋ, ਫਿਰ ਉਹ ਬੱਚਾ ਜਿਹੜਾ ਉਹਨੂੰ ਕਹੋ ਬਈ ਪੁੱਤ ਰਗੜੇ ਨੂੰ, ਬੱਚਾ ਵੀ ਰਗੜੂਗਾ ਤੇ ਦਾਦਾ ਵੀ ਰਗੜੇ, ਨਾਲ ਜਿਹੜਾ ਵੀ ਘਰ ਦਾ ਮੈਂਬਰ ਰਗੜੇ, ਪਿਓ ਵੀ ਰਗੜੇ ਉਹਦਾ ਇੱਥੇ, ਤੇ ਪਤਾ ਲੱਗਦਾ। ਤੇ ਜਦੋਂ ਇਹ ਚੀਜ਼ ਉਹ ਪੀਊਗਾ, ਇੱਕ ਤਾਂ ਉਹਦਾ ਮਤਲਬ ਬੋਡੀ ਉਹਦਾ ਗਰੋਥਿੰਗ ਵਧੀਆ ਹੋਊਗੀ, ਹੈਨਾ, ਉਹਦਾ ਸਰੀਰ ਵਧੀਆ ਬਣੂਗਾ, ਹੈਨਾ, ਤੰਦਰੁਸਤ ਰਹੂਗਾ। ਦੂਜੀ ਗੱਲ ਇਹ ਆ, ਜਦ ਤੁਸੀਂ ਪਿਲਾਣੇ ਉਹਨਾਂ ਨੂੰ ਆਹ ਸਿੰਥੈਟਿਕ ਚੀਜ਼ਾਂ, ਅੱਜ ਕੱਲ੍ਹ ਦੀ ਜਵਾਨੀ ਤੁਸੀਂ ਭਾਲਦੇ ਕੀ ਫਿਰ ਰੁਸਤਮ ਹਿੰਦ ਭਾਲਦੇ ਹੋ, ਫਿਰ ਭਾਲਦੇ ਦਾਰਾ ਸਿੰਘ ਵਰਗੇ ਭਲਵਾਨ, ਫਿਰ ਨਹੀਂ ਬਣਦੇ। ਜੇ ਆਹ ਤੁਸੀਂ ਸੌਫਟ ਡਰਿੰਕਾਂ ਤੇ ਰਹਿਣਾ, ਵਧੀਆ ਵਧੀਆ ਚੀਜ਼ ਖਾਓਗੇ, ਵਧੀਆ ਰਹੋਗੇ। ਅੱਜ ਦਾ ਇੱਕੋ ਮਕਸਦ ਹੈ, ਬੱਚੇ ਨੂੰ ਸਾਂਭੋ ਤੇ ਉਹਨੂੰ ਚੱਜ ਦੀ ਚੀਜ਼ ਖਾਣ ਨੂੰ ਦਿਓ। ਬਸ ਹੋਰ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ। ਮਿਹਨਤ ਲਾਓ ਚੰਗੀ ਤਾਂ ਰੱਬ ਆਪ ਹੀ ਅੰਗ ਸੰਗ ਹੁੰਦਾ, ਸਹਾਈ ਦਿੰਦਾ, ਹਰ ਇੱਕ ਚੀਜ਼ ਦਾ ਮੁੱਲ ਪੈਂਦਾ, ਮਿਹਨਤ ਦਾ ਪੈਂਦਾ। ਬਾਕੀ ਗੱਲ ਹੋਰ ਬਥੇਰੀਆਂ ਗੱਲਾਂ ਕਰਨ ਨੂੰ ਕਰਦੇ ਆ ਲਾਈਵ ਹੋ ਕੇ ਤੁਹਾਡੇ ਨਾਲ। ਬਸ ਮੇਨ ਮਕਸਦ ਇਹ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਸਾਂਭ ਲਓ। ਠੀਕ ਹੈ ਜੀ, ਚੰਗਾ ਫਿਰ, ਸਤਿ ਸ਼੍ਰੀ ਅਕਾਲ। ਜਿਹੜੇ ਅੱਜ ਕੱਲ ਛੋਟੇ ਛੋਟੇ ਬੱਚੇ ਐ, ਸਕੂਲਾਂ ਤੋਂ ਆਉਂਦੇ, ਛੁੱਟੀ ਹੁੰਦੀ, ਦਾਦਾ ਲੈਣ ਚੱਲਿਆ ਹੋਇਆ, ਦਾਦੇ ਨੇ ਫਿਰ ਆਉਣ ਲੱਗੇ ਸੁੱਕਾ ਤਾਂ ਮੁੜਨਾ ਨਹੀਂ ਹੁੰਦਾ, ਦਾਦੇ ਨੇ ਤਾਂ ਕੁਛ ਨਾ ਕੁਛ ਲੈ ਕੇ ਤਾਂ ਦੇਣਾ ਹੀ ਹੁੰਦਾ ਬੱਚਿਆਂ ਨੂੰ। ਤੇ ਬੱਚਾ ਉਂਗਲੀ ਕਰਦਾ ਐ ਦੁਕਾਨ ਵੱਲ ਨੂੰ, ਆਹ ਲੈਣਾ ਜੀ, ਲਾਲ ਜਿਹੇ ਰੰਗ ਦਾ ਦੇਖ ਲੈ, ਕਦੇ ਨੀਲੇ ਰੰਗ ਦਾ ਦੇਖਦਾ। ਕੋਈ ਸਟਿੰਗ ਹੁੰਦੇ, ਕੋਈ ਰੈੱਡ ਬੁੱਲ ਹੁੰਦੇ ਜੀ, ਉਹ ਹੁੰਦੇ ਹੈਗੇ ਆਪਣੇ ਐਨਰਜੀ ਡਰਿੰਕ। ਤੇ ਐਨਰਜੀ ਡਰਿੰਕ ਦਾਦਾ ਵੀ ਹੁਣ ਉਹ ਉਮਰ ਹੰਢਾਈ, ਉਹਨੂੰ ਕੀ ਪਤਾ ਕੀ ਚੀਜ਼ ਆ, ਬੱਚੇ ਨੇ ਮੰਗ ਲਈ ਪੀਣ ਨੂੰ, ਦੁਕਾਨ ਤੇ ਈਜ਼ੀਲੀ ਅਵੇਲੇਬਲ ਹੈ ਚੀਜ਼ਾਂ। ਤੇ ਦੁਕਾਨਦਾਰ ਵੀ ਵੇਚਣ ਲੱਗੇ ਸੋਚਦਾ ਨਹੀਂ ਕੌਣ ਪੀਊਗਾ ਕੌਣ ਨਹੀਂ, ਅਗਲਾ ਚੱਕ ਕੇ ਕਹਿੰਦਾ ਲੈ ਕੋਈ 30 ਦੀ ਹੈ, ਕੋਈ 130 ਦੀ ਹੈ। ਪਰ ਉਹਦੇ ਪਿੱਛੇ ਪੜ੍ਹ ਵੀ ਲਿਆ ਕਰੋ, 18 ਸਾਲ ਤੋਂ ਉੱਪਰ ਪੀਣ ਲਈ ਹੁੰਦੀ ਆ ਪਹਿਲੇ ਤਾਂ। ਉਹਦੇ ਚ ਕੈਫੀਨ ਐਨ ਐਕਸਟ੍ਰੀਮ ਲੈਵਲ ਤੇ ਹੁੰਦਾ, ਜਿਹੜਾ ਕਿ ਸਾਡੇ ਵਰਗੇ ਮਤਲਬ ਆਪਾਂ ਜਿਮ ਜੁਮ ਲਾਉਂਦੇ, ਜੇ ਅਸੀਂ ਪੀਏ ਕਦੇ, ਆਪਾਂ ਥੱਕੇ ਹੋਈਏ ਪੀਏ, ਤਾਂ ਸਾਨੂੰ ਕਰੰਟ ਤੇ ਕਰ ਦਿੰਦਾ ਇੱਕ ਵਾਰ ਨੂੰ ਫਿਰ। ਹਾਂਜੀ,
ਕਿਵੇਂ ਜੀ?
ਬਾ ਵਧੀਆ।
ਬਸ ਹੋ ਗਿਆ ਤਿਆਰ, ਥੋੜਾ ਟਾਈਮ ਹੋਰ ਲੱਗਣਾ, ਘੰਟਾ ਕੁ।
ਠੀਕ।
ਹੋਰ ਬਈ ਮਿੱਤਰੋ ਕਿਦਾਂ, ਕੀ ਬਣਦਾ ਮਿੱਤਰੋ, ਕੀ ਬਣਦਾ, ਕੀ ਚੱਲਦਾ ਅੱਜ ਕੱਲ? ਅੱਜ ਕੱਲ ਤਾਂ ਕਹਿੰਦੇ ਫੋਗ ਹੀ ਚੱਲ ਰਿਹਾ। ਗੱਲ ਇਹ ਆ ਵੀ ਜਿਹੜੀ ਗੱਲ ਕਰਨੀ ਤੁਹਾਡੇ ਨਾਲ, ਜਿਹੜੇ ਅੱਜ ਕੱਲ ਛੋਟੇ ਛੋਟੇ ਬੱਚੇ ਐ, ਸਕੂਲਾਂ ਤੋਂ ਆਉਂਦੇ, ਛੁੱਟੀ ਹੁੰਦੀ, ਦਾਦਾ ਲੈਣ ਚੱਲਿਆ ਹੋਇਆ, ਦਾਦੇ ਨੇ ਫਿਰ ਆਉਣ ਲੱਗੇ ਸੁੱਕਾ ਤਾਂ ਮੁੜਨਾ ਨਹੀਂ ਹੁੰਦਾ, ਦਾਦੇ ਨੇ ਤਾਂ ਕੁਛ ਨਾ ਕੁਛ ਲੈ ਕੇ ਤਾਂ ਦੇਣਾ ਹੀ ਹੁੰਦਾ ਬੱਚਿਆਂ ਨੂੰ। ਤੇ ਬੱਚਾ ਉਂਗਲੀ ਕਰਦਾ ਐ ਦੁਕਾਨ ਵੱਲ ਨੂੰ, ਆਹ ਲੈਣਾ ਜੀ, ਲਾਲ ਜਿਹੇ ਰੰਗ ਦਾ ਦੇਖ ਲੈ, ਕਦੇ ਨੀਲੇ ਰੰਗ ਦਾ ਦੇਖਦਾ। ਕੋਈ ਸਟਿੰਗ ਹੁੰਦੇ, ਕੋਈ ਰੈੱਡ ਬੁੱਲ ਹੁੰਦੇ ਜੀ, ਉਹ ਹੁੰਦੇ ਹੈਗੇ ਆਪਣੇ ਐਨਰਜੀ ਡਰਿੰਕ। ਤੇ ਐਨਰਜੀ ਡਰਿੰਕ ਦਾਦਾ ਵੀ ਹੁਣ ਉਹ ਉਮਰ ਹੰਢਾਈ, ਉਹਨੂੰ ਕੀ ਪਤਾ ਕੀ ਚੀਜ਼ ਆ, ਬੱਚੇ ਨੇ ਮੰਗ ਲਈ ਪੀਣ ਨੂੰ, ਦੁਕਾਨ ਤੇ ਈਜ਼ੀਲੀ ਅਵੇਲੇਬਲ ਹੈ ਚੀਜ਼ਾਂ। ਤੇ ਦੁਕਾਨਦਾਰ ਵੀ ਵੇਚਣ ਲੱਗੇ ਸੋਚਦਾ ਨਹੀਂ ਕੌਣ ਪੀਊਗਾ ਕੌਣ ਨਹੀਂ, ਅਗਲਾ ਚੱਕ ਕੇ ਕਹਿੰਦਾ ਲੈ ਕੋਈ 30 ਦੀ ਹੈ, ਕੋਈ 130 ਦੀ ਹੈ, ਕੋਈ ਹਨਾ, ਅਲੱਗ-ਅਲੱਗ ਰੇਟ ਹੈ।
ਪਰ ਉਹਦੇ ਪਿੱਛੇ ਪੜ੍ਹ ਵੀ ਲਿਆ ਕਰੋ, 18 ਸਾਲ ਤੋਂ ਉੱਪਰ ਪੀਣ ਲਈ ਹੁੰਦੀ ਆ ਪਹਿਲੇ ਤਾਂ। ਉਹਦੇ 'ਚ ਕੈਫੀਨ ਐਨ ਐਕਸਟ੍ਰੀਮ ਲੈਵਲ ਤੇ ਹੁੰਦਾ, ਜਿਹੜਾ ਕਿ ਸਾਡੇ ਵਰਗੇ ਮਤਲਬ ਆਪਾਂ ਜਿੰਮ ਜੁਮ ਲਾਉਂਦੇ, ਜੇ ਅਸੀਂ ਪੀਏ ਕਦੇ, ਆਪਾਂ ਥੱਕੇ ਹੋਈਏ ਪੀਏ, ਤਾਂ ਸਾਨੂੰ ਕਰੰਟ ਤੇ ਕਰ ਦਿੰਦਾ ਇੱਕ ਵਾਰ ਨੂੰ, ਫਿਰ ਫਰੈਸ਼ ਕਰ ਦਿੰਦਾ ਉਹ। ਤੇ ਜਿਹੜਾ ਬੱਚਾ ਪਹਿਲੇ ਹੀ ਇੰਨਾ ਫਰੈਸ਼ ਮਾਈਂਡ ਹੈ, ਸਭ ਕੁਝ ਉਹਦਾ ਪੂਰੇ ਹਾਰਮੋਨ ਐਕਟਿਵ ਹੈ ਪ੍ਰੋਪਰ, ਜਦੋਂ ਉਹ ਉਸ ਚੀਜ਼ ਨੂੰ ਪੀਂਦਾ ਨਾ, ਤਾਂ ਉਹ ਇੱਕ ਤਰ੍ਹਾਂ ਡਰੱਗ ਤੇ ਲੱਗ ਜਾਂਦਾ। ਕਹਿਣ ਦਾ ਮਤਲਬ ਉਹ ਐਡਿਕਸ਼ਨ ਹੋ ਜਾਂਦੀ ਉਹਨੂੰ, ਉਹਨੂੰ ਪੀਤੇ ਬਿਨਾ ਉਹਨੇ ਅੜ ਜਾਣਾ। ਮਤਲਬ ਕਹਿਣ ਦਾ ਭਾਵ ਮੈਂ ਜਿਹੜੇ 2 ਦਿਨ ਐਕਸਪੀਰੀਅੰਸ ਦੇਖੇ, ਇੱਕ ਰੇਹੜੀ ਵਾਲਾ ਮਿਲਿਆ ਮੈਨੂੰ, ਰੇਹੜੀ ਵਾਲਾ, ਆਪਣੇ ਅਨੰਦਪੁਰ ਸਾਹਿਬ ਦੀ ਗੱਲ ਹੈ। ਤੇ ਮੈਂ ਜਦੋਂ ਜਿੰਮ ਚੋਂ ਮਿਹਨਤ ਮੁਹਨਤ ਲਾ ਕੇ ਤਾਂ ਕੇਲੇ ਕੂਲੇ ਆਪਾਂ ਚੱਕ ਲਈਦੇ ਸੀਗੇ, ਤਾਂ ਮੈਂ ਖੜਾ ਉਹਦੇ ਕੋਲੋਂ, ਕਹਿੰਦਾ ਭਾਜੀ ਗੱਲ ਕਰਨੀ ਇੱਕ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਭਾਜੀ ਵੀ ਮੈਂ ਜਦੋਂ 2:30 3 ਕੁ ਵੱਜਦੇ ਸੀਗੇ, ਕਹਿੰਦਾ ਵੀ ਉਰੇ ਮਤਲਬ ਖੜੇ ਖੜੇ ਰੇਹੜੀ ਤੇ ਸਮਾਨ ਵੇਚ ਕੇ ਥੱਕ ਜਾਣਾ, ਕਹਿੰਦਾ ਨਵੀਂ ਨਵੀਂ ਸਟਿੰਗ ਚੱਲੀ, ਕਹਿੰਦਾ ਮੈਂ ਉਹ ਪੀ ਲੈਣੀ, ਕਹਿੰਦਾ ਉਹਦੇ ਬਾਅਦ ਕਹਿੰਦਾ ਮੈਂ ਠੀਕ ਰਹਿਣਾ। ਕਹਿੰਦਾ ਜੇ ਹੁਣ ਮਤਲਬ ਪੀਂਦੇ ਪੀਂਦੇ ਮੈਨੂੰ ਨਹੀਂ ਪਤਾ ਲੱਗਿਆ, ਕਹਿੰਦਾ ਭਾਈ ਜਦੋਂ 20-25 ਦਿਨ ਮਹੀਨਾ ਹੋ ਗਿਆ ਪੀਂਦੇ, ਕਹਿੰਦਾ ਜੇ ਹੁਣ ਮੈਂ ਨਾ ਪੀਵਾਂ ਨਾ, ਕਹਿੰਦਾ ਭਾਜੀ ਮੇਰੇ ਲੱਤਾਂ ਕੰਬਦੀਆਂ, ਮੈਨੂੰ ਘਬਰਾਹਟ ਹੁੰਦੀ। ਕਹਿਣ ਦਾ ਭਾਵ ਹੈ ਇੱਕ ਸਟਿੰਗ ਜਿਹੜੀ 30-40 ਰੁਪਏ ਦੀ ਆਂਦੀ, ਉਹ ਵੀ ਉਹਨੂੰ ਡਰੱਗ ਤੇ ਲਾਤਾ, ਮਤਲਬ ਉਹ ਐਡਿਕਟ ਹੋ ਗਿਆ ਉਹਦਾ। ਤੇ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਕਿਹੜੇ ਉਹਦੇ ਪਰ ਲਾ ਰਹੇ ਹੋ? ਕਹਿਣ ਦਾ ਮਤਲਬ ਇਹ ਹੈ, ਮਤਲਬ ਪਹਿਲਾਂ ਚੀਜ਼ ਦੀ ਜਦ ਜਾਣਕਾਰੀ ਹੈ ਨਹੀਂ ਨਾ, ਤਾਂ ਉਹ ਬੱਚੇ ਨੂੰ ਨਾ ਦਿਆ ਕਰੋ। ਇਹਦੇ ਵਿੱਚ ਮਾੜਾ ਕੈਫੀਨ ਹੁੰਦਾ, ਬੱਚਿਆਂ ਦੇ ਕੋਈ ਦਿਮਾਗ ਤੇ ਅਸਰ ਕਰਦਾ ਕੋਈ, ਹਨਾ। ਇੱਕ ਬੱਚਾ ਹੋਰ ਦੱਸਦਾ ਤੁਹਾਨੂੰ ਆਪਣੇ ਨੇੜੇ ਏਰੀਆ ਦਾ, ਅਨੰਦਪੁਰ ਸਾਹਿਬ ਦੇ ਦਾ, ਉਹਨੂੰ ਮਤਲਬ ਪੈਰਾਲਾਈਜ਼ ਹੋਣ ਲੱਗੀ ਬੋਡੀ ਉਹਦੀ, ਮਤਲਬ ਹੱਥ ਪੈਰ ਇਕੱਠੇ ਹੋਣ ਲੱਗ ਗਏ ਜੀ ਉਹਦੇ। ਕਿਹੜੇ ਚੱਕਰ 'ਚ? ਜਦੋਂ ਸਕੂਲ ਤੇ ਆਣਾ, ਦਾਦੇ ਨੇ ਕਦੇ ਉਹਨੂੰ ਕੋਈ ਲੈ ਕੇ ਦੇਣਾ, ਕਦੇ ਕੋਈ, ਮੋਸਟਲੀ ਉਹਨੇ ਆਹ ਕੋਈ ਵੀ ਐਨਰਜੀ ਡਰਿੰਕ ਪੀਣਾ ਉਹਨੇ ਕੋਈ ਵੀ। ਮੇਰਾ ਕਹਿਣ ਦਾ ਮਤਲਬ ਇਹ ਆ, ਕੋਈ ਚੱਜ ਦੇ ਕੰਮ ਕਰੋ, ਚੱਜ ਦੀ ਸਿਹਤ ਬਣਾਓ ਬੱਚਿਆਂ ਦੀ ਤੇ ਚੱਜ ਦਾ ਉਹਨੂੰ ਖਾਣ ਪੀਣ ਦਿਓ। ਆ ਹੁਣ ਅਸੀਂ ਰਗੜੇ ਲਾਇਆ ਕਰਦੇ, ਬੱਚਿਆਂ ਨੂੰ ਘਰੇ ਰਗੜ ਕੇ ਲਾਓ, ਜ਼ਰੂਰੀ ਨਹੀਂ ਹੈਗਾ ਇੱਥੇ ਕੋਈ, ਆਪਣੀ ਥੋੜੀ ਜਿਹੀ ਸਮੱਗਰੀ ਲਓ, ਘਰੇ ਪਹਿਲਾਂ ਆਪ ਰਗੜੋ, ਫਿਰ ਉਹ ਬੱਚਾ ਜਿਹੜਾ ਉਹਨੂੰ ਕਹੋ ਬਈ ਪੁੱਤ ਰਗੜੇ ਨੂੰ, ਬੱਚਾ ਵੀ ਰਗੜੂਗਾ ਤੇ ਦਾਦਾ ਵੀ ਰਗੜੇ, ਨਾਲ ਜਿਹੜਾ ਵੀ ਘਰ ਦਾ ਮੈਂਬਰ ਰਗੜੇ, ਪਿਓ ਵੀ ਰਗੜੇ ਉਹਦਾ ਇੱਥੇ, ਤੇ ਪਤਾ ਲੱਗਦਾ। ਤੇ ਜਦੋਂ ਇਹ ਚੀਜ਼ ਉਹ ਪੀਊਗਾ, ਇੱਕ ਤਾਂ ਉਹਦਾ ਮਤਲਬ ਬੋਡੀ ਉਹਦਾ ਗਰੋਥਿੰਗ ਵਧੀਆ ਹੋਊਗੀ, ਹੈਨਾ, ਉਹਦਾ ਸਰੀਰ ਵਧੀਆ ਬਣੂਗਾ, ਹੈਨਾ, ਤੰਦਰੁਸਤ ਰਹੂਗਾ। ਦੂਜੀ ਗੱਲ ਇਹ ਹੈ, ਜਦ ਤੁਸੀਂ ਪਿਲਾਣੇ ਉਹਨਾਂ ਨੂੰ ਆਹ ਸਿੰਥੈਟਿਕ ਚੀਜ਼ਾਂ, ਅੱਜ ਕੱਲ੍ਹ ਦੀ ਜਵਾਨੀ ਤੁਸੀਂ ਭਾਲਦੇ ਕੀ ਫਿਰ? ਰੁਸਤਮ ਹਿੰਦ ਭਾਲਦੇ ਹੋ, ਫਿਰ ਭਾਲਦੇ ਦਾਰਾ ਸਿੰਘ ਵਰਗੇ ਭਲਵਾਨ, ਫਿਰ ਨਹੀਂ ਬਣਦੇ। ਜੇ ਆਹ ਤੁਸੀਂ ਸੌਫਟ ਡਰਿੰਕਾਂ ਤੇ ਰਹਿਣਾ, ਵਧੀਆ ਵਧੀਆ ਚੀਜ਼ ਖਾਓਗੇ, ਵਧੀਆ ਰਹੋਗੇ। ਅੱਜ ਦਾ ਇੱਕੋ ਮਕਸਦ ਹੈ, ਬੱਚੇ ਨੂੰ ਸਾਂਭੋ ਤੇ ਉਹਨੂੰ ਚੱਜ ਦੀ ਚੀਜ਼ ਖਾਣ ਨੂੰ ਦਿਓ। ਬਸ ਹੋਰ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ। ਮਿਹਨਤ ਲਾਓ ਚੰਗੀ, ਤਾਂ ਰੱਬ ਆਪ ਹੀ ਅੰਗ ਸੰਗ ਹੁੰਦਾ, ਸਹਾਈ ਦਿੰਦਾ, ਹਰ ਇੱਕ ਚੀਜ਼ ਦਾ ਮੁੱਲ ਪੈਂਦਾ, ਮਿਹਨਤ ਦਾ ਪੈਂਦਾ। ਬਾਕੀ ਗੱਲ ਹੋਰ ਬਥੇਰੀਆਂ ਗੱਲਾਂ ਕਰਨ ਨੂੰ ਕਰਦੇ ਆ ਲਾਈਵ ਹੋ ਕੇ ਤੁਹਾਡੇ ਨਾਲ। ਬਸ ਮੇਨ ਮਕਸਦ ਇਹ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਸਾਂਭ ਲਓ। ਠੀਕ ਹੈ ਜੀ, ਚੰਗਾ ਫਿਰ, ਸਤਿ ਸ਼੍ਰੀ ਅਕਾਲ।